ਦੋਸਤੋ, ਕਦੇ ਸੁਣਿਆ ਕਿ ਸੱਚੀ ਖੁਸ਼ੀ ਕਿਸੇ ਦੁਕਾਨ ਤੋਂ ਮਿਲ ਸਕਦੀ ਆ, ਦੁਕਾਨ ਤੇ ਵਿਕਦੀ ਆ? ਨਹੀਂ ਨਾ, ਉਹ ਤਾਂ ਤੁਹਾਡੇ ਹੀ ਦਿਲ ਦੇ ਕਿਸੇ ਕੋਨੇ ਵਿੱਚ ਲੁਕੀ ਹੋਈ ਹੈ, ਇੱਕ ਛੋਟੀ ਜਿਹੀ ਪਰੀ ਦੀ ਤਰ੍ਹਾਂ ਇੰਤਜ਼ਾਰ ਕਰ ਰਹੀ ਆ ਕਿ ਕਦੋਂ ਤੁਸੀਂ ਉਸ ਨੂੰ ਲੱਭੋ। ਸੋਚੋ, ਜਦੋਂ ਤੁਸੀਂ ਆਪਣੇ ਅੰਦਰ ਤੋਂ ਖੁਸ਼ ਹੁੰਦੇ ਹੋ, ਕਿਸ ਤਰ੍ਹਾਂ ਲੱਗਦਾ ਹੈ? ਜਿਵੇਂ ਚਿੜੀਆਂ ਉੱਡ ਰਹੀਆਂ ਹੋਣ, ਹਰ ਪਲ ਧੁੱਪ ਨਿਕਲੀ ਹੋਵੇ, ਇੱਕ ਸੁੰਦਰ ਫੁੱਲ ਖਿੜਿਆ ਹੋਇਆ ਹੋਵੇ, ਹਵਾ ਦਾ ਬੁੱਲਾ ਵੀ ਤੁਹਾਡੇ ਚਿਹਰੇ ਤੇ ਮੁਸਕਾਨ ਲਿਆ ਦਿੰਦਾ ਹੈ। ਜ਼ਿੰਦਗੀ ਦੀਆਂ ਤਕਲੀਫਾਂ ਚਾਹੇ ਜਿੰਨੀਆਂ ਵੀ ਆਉਣ, ਤੁਸੀਂ ਅੰਦਰੋਂ ਸ਼ਾਂਤ ਰਹਿੰਦੇ ਹੋ। ਪਰ ਜੇਕਰ ਖੁਸ਼ੀ ਨੂੰ ਬਾਹਰ ਲੱਭੋਗੇ, ਪੈਸਿਆਂ ਵਾਲਿਆਂ ਕੋਲ, ਵੱਡਿਆਂ ਘਰਾਂ 'ਚ, ਵੱਡੀਆਂ ਗੱਡੀਆਂ 'ਚ, ਤਾਂ ਹਮੇਸ਼ਾ ਇੱਕ ਖਾਲੀਪਨ ਮਹਿਸੂਸ ਹੁੰਦਾ ਰਹੇਗਾ। ਉਹ ਚੀਜ਼ ਕਦੇ ਨਾਲ ਨਹੀਂ ਰਹਿੰਦੀ, ਉਹ ਚੀਜ਼ਾਂ ਕਦੇ ਵੀ ਨਾਲ ਨਹੀਂ ਰਹਿੰਦੀਆਂ, ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ। ਅਸਲੀ ਖੁਸ਼ੀ ਤਾਂ ਅੰਦਰ ਹੈ, ਚੰਗਾ ਸੋਚਣ 'ਚ, ਪਿਆਰ ਕਰਨ 'ਚ, ਦੂਜਿਆਂ ਦਾ ਖਿਆਲ ਰੱਖਣ 'ਚ, ਮੁਆਫ ਕਰਨ 'ਚ, ਮਦਦ ਕਰਨ 'ਚ। ਇਹਨਾਂ ਸਾਰਿਆਂ ਨੂੰ ਜਗਾਓ, ਆਪਣੇ ਆਪ ਨੂੰ ਪਿਆਰ ਕਰੋ, ਹਰ ਪਲ ਨੂੰ ਮਾਣੋ। ਇਹ ਇੱਕ ਜਾਦੂ ਹੈ ਜੋ ਸੱਚਮੁੱਚ ਹੀ ਤੁਹਾਨੂੰ ਖੁਸ਼ ਕਰ ਦੇਵੇਗਾ। ਦੋਸਤੋ, ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਕੁੜੀ ਰਹਿੰਦੀ ਸੀ। ਉਹ ਕੁੜੀ ਬਹੁਤ ਸੁੰਦਰ ਨਹੀਂ ਸੀ ਅਤੇ ਉਸ ਦਾ ਹੋਰ ਕੋਈ ਵੀ ਨਹੀਂ ਸੀ। ਉਹ ਇਕੱਲੀ ਹੀ ਰਹਿੰਦੀ ਸੀ। ਉਹ ਆਪ ਹੀ ਮਿਹਨਤ ਕਰਦੀ ਅਤੇ ਆਪਣੇ ਵਾਸਤੇ ਦੋ ਟਾਈਮ ਦੀ ਰੋਟੀ ਦਾ ਪ੍ਰਬੰਧ ਕਰਦੀ। ਉਂਝ ਤਾਂ ਉਸ ਨੂੰ ਦੋ ਟਾਈਮ ਦੀ ਰੋਟੀ ਮਿਲ ਹੀ ਜਾਂਦੀ ਸੀ, ਪਰ ਫਿਰ ਵੀ ਉਹ ਆਪਣੇ ਆਪ ਤੋਂ ਖੁਸ਼ ਨਹੀਂ ਸੀ। ਉਸ ਨੂੰ ਦੁਨੀਆ 'ਚ ਸਾਰੇ ਲੋਕ ਖੁਸ਼ ਨਜ਼ਰ ਆਉਂਦੇ ਸਨ, ਸਾਰੇ ਲੋਕ ਖੁਸ਼ਹਾਲ ਨਜ਼ਰ ਆਉਂਦੇ ਸਨ। ਉਹ ਖੁਸ਼ ਲੋਕਾਂ ਦਾ ਜੀਵਨ ਦੇਖ ਕੇ ਆਪਣੇ ਆਪ ਨੂੰ ਕੋਸਦੀ ਰਹਿੰਦੀ, ਆਪਣੀ ਕਿਸਮਤ ਨੂੰ ਕੋਸਦੀ ਰਹਿੰਦੀ, ਆਪਣੇ ਆਪ ਨੂੰ ਭਾਂਤ-ਭਾਂਤ ਦੀਆਂ ਗੱਲਾਂ ਕਹਿੰਦੀ। ਉਹ ਅਕਸਰ ਆਖਿਆ ਕਰਦੀ, ਹੇ ਪ੍ਰਮਾਤਮਾ, ਤੂੰ ਸਾਰਿਆਂ ਨੂੰ ਖੁਸ਼ਹਾਲ ਕੀਤਾ ਹੈ, ਸਭ ਨੂੰ ਸੁੱਖ ਦਿੱਤਾ ਹੈ, ਸਭ ਨੂੰ ਸੁੰਦਰ ਬਣਾਇਆ ਹੈ, ਤਾਂ ਮੈਨੂੰ ਕਿਉਂ ਨਹੀਂ? ਅਜਿਹਾ ਮੈਂ ਕੀ ਗਲਤ ਕੀਤਾ ਹੈ?
ਆਖਰ ਮੇਰੀ ਗਲਤੀ ਕੀ ਸੀ? ਮੈਂ ਜਾਣਦੀ ਹਾਂ ਕਿ ਤੁਸੀਂ ਮੇਰੇ ਤੋਂ ਕੋਈ ਬਦਲਾ ਲੈ ਰਹੇ ਹੋ। ਇਸ ਤਰ੍ਹਾਂ ਹੀ ਉਹ ਇੱਕ ਦਿਨ ਬਹੁਤ ਦੁਖੀ ਹੋ ਕੇ ਇੱਕ ਰੁੱਖ ਦੇ ਹੇਠਾਂ ਬੈਠੀ ਸੀ ਤੇ ਰੋ ਰਹੀ ਸੀ। ਉਸੇ ਵਕਤ ਉੱਥੋਂ ਇੱਕ ਬੁੱਧ ਭਿਕਸ਼ੂ ਗੁਜ਼ਰ ਰਿਹਾ ਸੀ। ਉਸ ਭਿਕਸ਼ੂ ਨੇ ਜਦੋਂ ਉਸ ਲੜਕੀ ਨੂੰ ਰੋਂਦੇ ਹੋਏ ਦੇਖਿਆ ਤਾਂ ਉਹ ਉਸ ਲੜਕੀ ਦੇ ਕੋਲ ਚਲਾ ਗਿਆ ਅਤੇ ਉਸ ਨੂੰ ਰੋਣ ਦੀ ਵਜ੍ਹਾ ਪੁੱਛੀ, ਰੋਣ ਦਾ ਕਾਰਨ ਪੁੱਛਿਆ। ਇਸ ਦੇ ਜਵਾਬ ਵਿੱਚ ਉਸ ਲੜਕੀ ਨੇ ਬੋਧ ਭਿਕਸ਼ੂ ਨੂੰ ਕਿਹਾ ਕਿ ਹੇ ਗੁਰੂ, ਮੈਨੂੰ ਕੋਈ ਪਿਆਰ ਨਹੀਂ ਕਰਦਾ, ਮੈਨੂੰ ਕੋਈ ਪਸੰਦ ਨਹੀਂ ਕਰਦਾ, ਕਿਉਂਕਿ ਮੈਂ ਕਾਲੀ ਹਾਂ, ਮੈਂ ਸੁੰਦਰ ਨਹੀਂ ਹਾਂ ਅਤੇ ਮੇਰੇ ਰੰਗ ਨੂੰ ਲੈ ਕੇ ਲੋਕ ਮੈਨੂੰ ਮਜ਼ਾਕ ਕਰਦੇ ਹਨ। ਮੇਰਾ ਕੋਈ ਨਹੀਂ ਹੈ, ਮੇਰੇ ਕੋਲ ਧਨ ਦੌਲਤ ਪੈਸਾ ਵੀ ਨਹੀਂ ਹੈ। ਇਸ ਦੁਨੀਆ 'ਚ ਹਰ ਕੋਈ ਸੁਖੀ ਹੈ, ਖੁਸ਼ ਹੈ, ਹਰ ਕਿਸੇ ਕੋਲ ਸਭ ਕੁਝ ਹੈ, ਹਰ ਕੋਈ ਆਪਣਾ ਜੀਵਨ ਖੁਸ਼ੀ-ਖੁਸ਼ੀ ਗੁਜ਼ਾਰ ਰਿਹਾ ਹੈ। ਲੋਕਾਂ ਕੋਲ ਸਭ ਕੁਝ ਹੈ, ਫਿਰ ਮੇਰੇ ਕੋਲ ਕਿਉਂ ਨਹੀਂ? ਆਖਿਰ ਮੈਂ ਕੀ ਕੀਤਾ ਸੀ? ਆਖਿਰ ਮੇਰਾ ਕਸੂਰ ਕੀ ਸੀ? ਕੀ ਮੈਨੂੰ ਸੁਖੀ ਹੋਣ ਦਾ ਕੋਈ ਹੱਕ ਨਹੀਂ? ਕੀ ਮੈਨੂੰ ਆਪਣਾ ਜੀਵਨ ਖੁਸ਼ਹਾਲੀ ਨਾਲ ਜਿਉਣ ਦਾ ਕੋਈ ਹੱਕ ਨਹੀਂ? ਤਾਂ ਬੋਧ ਭਿਕਸ਼ੂ ਨੇ ਕਿਹਾ, ਉਸ ਲੜਕੀ ਦੀ ਸਾਰੀ ਗੱਲ ਸੁਣ ਕੇ ਲੜਕੀ ਨੂੰ ਕਿਹਾ ਕਿ ਪੁੱਤਰੀ, ਜੇ ਤੂੰ ਮੈਨੂੰ ਉਸ ਆਦਮੀ ਨੂੰ ਮਿਲਾ ਦੇ ਜੋ ਆਪਣੇ ਜੀਵਨ ਵਿੱਚ ਬਹੁਤ ਸੁਖੀ ਹੋਵੇ, ਤਾਂ ਮੈਂ ਤੈਨੂੰ ਇੱਕ ਅਜਿਹੀ ਚੀਜ਼ ਦੇਵਾਂਗਾ ਜਿਸ ਨਾਲ ਤੂੰ ਸੁੰਦਰ ਤੇ ਸੁਖੀ ਦੋਨੋਂ ਹੋ ਜਾਵੇਂਗੀ। ਬੋਧ ਭਿਕਸ਼ੂ ਦੀ ਇਹ ਗੱਲ ਸੁਣ ਕੇ ਲੜਕੀ ਬਹੁਤ ਖੁਸ਼ ਹੋਈ। ਉਸਨੇ ਬੋਧ ਭਿਕਸ਼ੂ ਨੂੰ ਕਿਹਾ ਕਿ ਹੇ ਗੁਰੂ ਜੀ, ਕੀ ਸੱਚਮੁੱਚ ਅਜਿਹਾ ਹੋ ਸਕਦਾ ਹੈ? ਤਾਂ ਬੋਧ ਭਿਕਸ਼ੂ ਨੇ ਲੜਕੀ ਨੂੰ ਕਿਹਾ, ਹਾਂ ਜ਼ਰੂਰ, ਜ਼ਰੂਰ ਹੋ ਸਕਦਾ ਹੈ। ਤਾਂ ਲੜਕੀ ਬੋਧ ਭਿਕਸ਼ੂ ਨੂੰ ਕਹਿੰਦੀ ਹੈ ਕਿ ਗੁਰੂ, ਜੇਕਰ ਇਹ ਸੱਚਮੁੱਚ ਸੰਭਵ ਹੈ ਤਾਂ ਮੈਂ ਇੱਕ ਅਜਿਹੇ ਆਦਮੀ ਨੂੰ ਜਾਣਦੀ ਹਾਂ ਜੋ ਬਹੁਤ ਸੁਖੀ ਹੈ। ਮੈਂ ਹੁਣੇ ਉਸ ਨੂੰ ਲੈ ਕੇ ਆਉਂਦੀ ਹਾਂ, ਤੁਸੀਂ ਮੇਰਾ ਇੱਥੇ ਹੀ ਇੰਤਜ਼ਾਰ ਕਰਨਾ। ਬੋਧ ਭਿਕਸ਼ੂ ਕਹਿੰਦਾ, ਹਾਂ ਪੁੱਤਰੀ, ਜਦੋਂ ਤੱਕ ਤੂੰ ਵਾਪਸ ਨਹੀਂ ਆਉਂਦੀ ਮੈਂ ਤੇਰਾ ਇੱਥੇ ਹੀ ਇੰਤਜ਼ਾਰ ਕਰਾਂਗਾ। ਲੜਕੀ ਦੌੜ ਕੇ ਭੱਜ ਕੇ ਆਪਣੇ ਮਾਲਕ ਦੇ ਕੋਲ ਗਈ, ਜੋ ਕਿ ਇੱਕ ਕਿਸਾਨ ਸੀ। ਉਸਨੇ ਕਿਸਾਨ ਨੂੰ ਕਿਹਾ ਕਿ ਮਾਲਿਕ, ਤੁਸੀਂ ਮੇਰੇ ਨਾਲ ਚੱਲੋ, ਮੈਨੂੰ ਇੱਕ ਭਿਕਸ਼ੂ ਮਿਲੇ ਹਨ ਜਿਸ ਨਾਲ ਮੈਂ ਤੁਹਾਨੂੰ ਮਿਲਵਾਉਣਾ ਚਾਹੁੰਦੀ ਹਾਂ। ਉਹਨਾਂ ਨੇ ਕਿਹਾ ਹੈ ਕਿ ਜੇਕਰ ਮੈਂ ਇੱਕ ਸੁਖੀ ਵਿਅਕਤੀ ਨੂੰ ਉਹਨਾਂ ਦੇ ਕੋਲ ਲੈ ਕੇ ਜਾਵਾਂਗੀ ਤਾਂ ਉਹ ਮੈਨੂੰ ਸੁੰਦਰ ਅਤੇ ਸੁਖੀ ਬਣਾ ਦੇਣਗੇ। ਉਸ ਲੜਕੀ ਦੀ ਗੱਲ ਸੁਣ ਕੇ ਕਿਸਾਨ ਨੇ ਦੁਖੀ ਮਨ ਨਾਲ ਕਿਹਾ ਕਿ ਮੈਂ ਤੈਨੂੰ ਕਿੱਥੋਂ ਸੁਖੀ ਲੱਗਦਾ ਹਾਂ? ਤਾਂ ਲੜਕੀ ਉਸ ਕਿਸਾਨ ਨੂੰ ਕਹਿੰਦੀ ਹੈ ਕਿ ਮਾਲਿਕ, ਤੁਹਾਡੇ ਕੋਲ ਤਾਂ ਸਭ ਕੁਝ ਹੈ, ਤੁਹਾਡੇ ਕੋਲ ਤਾਂ ਘਰ ਹੈ, ਚੰਗਾ ਖਾਣ ਵਾਸਤੇ ਹੈ, ਰਹਿਣ ਵਾਸਤੇ ਹੈ, ਵਧੀਆ ਘਰ ਹੈ, ਤੁਹਾਡਾ ਆਪਣਾ ਵਧੀਆ ਪਰਿਵਾਰ ਹੈ ਅਤੇ ਤੁਹਾਡੇ ਕੋਲ ਤਾਂ ਧਨ ਵੀ ਹੈ, ਤਾਂ ਤੁਸੀਂ ਦੁਖੀ ਕਿਵੇਂ ਹੋ ਸਕਦੇ ਹੋ?
ਇਸ ਤੇ ਕਿਸਾਨ ਜਵਾਬ ਦਿੰਦੇ ਹੋਏ ਕਹਿੰਦਾ ਹੈ ਕਿ ਅਰੇ ਮੂਰਖ, ਮੇਰੀ ਫਸਲ ਚੰਗੀ ਨਹੀਂ ਹੋ ਰਹੀ, ਇਸ ਕਰਕੇ ਉਸ ਦਾ ਰੇਟ ਵੀ ਚੰਗਾ ਨਹੀਂ ਮਿਲ ਰਿਹਾ ਅਤੇ ਮੈਂ ਰਾਜੇ ਨੂੰ ਲਗਾਨ ਵੀ ਦੇਣਾ ਹੈ। ਮੇਰੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਹਨ ਕਿ ਮੈਂ ਫਿਰ ਤੋਂ ਚੰਗੀ ਕਿਸਮ ਦੇ ਬੀਜ ਖਰੀਦ ਸਕਾਂ ਅਤੇ ਇੱਕ ਵਾਰ ਫਿਰ ਤੋਂ ਖੁਸ਼ਹਾਲ ਹੋ ਸਕਾਂ, ਅਤੇ ਇਸ ਵਾਰ ਬਰਸਾਤ ਮੀਂਹ ਦੇ ਮੌਸਮ ਵਿੱਚ ਮੇਰੀ ਸਾਰੀ ਫਸਲ ਖਰਾਬ ਹੋ ਚੁੱਕੀ ਹੈ। ਹੁਣ ਤਾਂ ਮੇਰੇ ਹਾਲਾਤ ਹੋਰ ਜ਼ਿਆਦਾ ਮਾੜੇ ਹੋ ਗਏ ਹਨ। ਅਜਿਹੇ ਹਾਲਾਤਾਂ ਵਿੱਚ ਮੈਂ ਸੁਖੀ ਕਿਵੇਂ ਰਹਿ ਸਕਦਾ ਹਾਂ? ਜਾਓ, ਕਿਸੇ ਹੋਰ ਨੂੰ ਲੱਭੋ ਜੋ ਸੱਚਮੁੱਚ ਸੁਖੀ ਹੋਵੇ। ਇਸ ਤੇ ਲੜਕੀ ਨੇ ਆਪਣੇ ਮਾਲਕ ਨੂੰ ਕਿਹਾ ਕਿ ਮਾਲਿਕ, ਤੁਸੀਂ ਹੀ ਦੱਸੋ ਕਿ ਤੁਹਾਡੇ ਹਿਸਾਬ ਨਾਲ ਕੌਣ ਸੁਖੀ ਵਿਅਕਤੀ ਹੈ ਜਿਸ ਨੂੰ ਮੈਂ ਆਪਣੇ ਨਾਲ ਲਿਜਾ ਸਕਾਂ। ਇਸ ਗੱਲ ਤੇ ਕਿਸਾਨ ਕੁਝ ਸੋਚ ਵਿਚਾਰ ਕੇ ਉਸ ਲੜਕੀ ਨੂੰ ਕਹਿੰਦਾ ਹੈ ਕਿ ਮੈਨੂੰ ਲੱਗਦਾ ਹੈ ਕਿ ਵਪਾਰੀ ਬਹੁਤ ਸੁਖੀ ਹੈ। ਵਪਾਰੀ ਨੂੰ ਨਾ ਤਾਂ ਫਸਲ ਉਗਾਉਣਾ ਪੈਂਦਾ ਹੈ ਅਤੇ ਨਾ ਹੀ ਫਸਲ ਦੀ ਦੇਖ ਰੇਖ ਕਰਨ ਦੀ ਚਿੰਤਾ ਹੈ। ਉਸਨੇ ਤਾਂ ਫਸਲ ਖਰੀਦਣੀ ਹੁੰਦੀ ਹੈ ਅਤੇ ਉਹ ਉਹਨਾਂ ਨੂੰ ਕਿਤੋਂ ਵੀ ਖਰੀਦ ਸਕਦਾ ਹੈ। ਹੋਰ ਤਾਂ ਹੋਰ, ਹੋਰ ਚੀਜ਼ਾਂ ਦਾ ਵੀ ਵਪਾਰ ਕਰਦਾ ਹੈ ਜਿਸ ਦਾ ਮੌਸਮ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ ਅਤੇ ਉਹ ਲੋਕ ਸਾਡੇ ਨਾਲੋਂ ਜ਼ਿਆਦਾ ਧਨ ਕਮਾਉਂਦੇ ਹਨ। ਲੋਕ ਉਹਨਾਂ ਦਾ ਆਦਰ ਸਨਮਾਨ ਵੀ ਕਰਦੇ ਹਨ। ਮੈਨੂੰ ਤਾਂ ਲੱਗਦਾ ਹੈ ਕਿ ਉਹ ਸਭ ਤੋਂ ਸੁਖੀ ਹਨ। ਤੈਨੂੰ ਉਸ ਕੋਲ ਜਾਣਾ ਚਾਹੀਦਾ ਹੈ। ਲੜਕੀ ਆਪਣੇ ਮਾਲਕ ਦੀ ਗੱਲ ਸੁਣ ਕੇ ਉੱਥੋਂ ਦੌੜ ਕੇ ਇੱਕ ਵਪਾਰੀ ਦੇ ਕੋਲ ਚਲੀ ਗਈ ਅਤੇ ਉਸ ਵਪਾਰੀ ਨੂੰ ਕਹਿੰਦੀ ਕਿ ਮਾਲਿਕ, ਤੁਸੀਂ ਮੇਰੇ ਨਾਲ ਚੱਲੋ। ਮੈਨੂੰ ਇੱਕ ਭਿਕਸ਼ੂ ਮਿਲੇ ਹਨ ਜਿਨ੍ਹਾਂ ਨਾਲ ਮੈਂ ਤੁਹਾਨੂੰ ਮਿਲਵਾਉਣਾ ਚਾਹੁੰਦੀ ਹਾਂ। ਉਹਨਾਂ ਨੇ ਕਿਹਾ ਹੈ ਕਿ ਜੇਕਰ ਮੈਂ ਕਿਸੇ ਅਜਿਹੇ ਸੁਖੀ ਵਿਅਕਤੀ ਨੂੰ ਲੈ ਕੇ ਆਵਾਂ ਜੋ ਸੱਚਮੁੱਚ ਸੁਖੀ ਹੋਵੇ, ਤਾਂ ਉਹ ਮੈਨੂੰ ਅਜਿਹੀ ਚੀਜ਼ ਦੇਣਗੇ ਜਿਸ ਨਾਲ ਮੈਂ ਸੁੰਦਰ ਅਤੇ ਸੁਖੀ ਬਣ ਜਾਵਾਂਗੀ। ਉਸ ਲੜਕੀ ਦੀ ਇਹ ਗੱਲ ਸੁਣ ਕੇ ਉਹ ਵਪਾਰੀ ਦੁੱਖ ਭਰੇ ਸ਼ਬਦਾਂ ਨਾਲ ਉਸ ਲੜਕੀ ਨੂੰ ਕਹਿੰਦਾ ਕਿ ਸਾਡੇ ਜੀਵਨ 'ਚ ਕਿੱਥੇ ਸੁੱਖ ਹੈ? ਚਾਰੇ ਪਾਸੇ ਤੋਂ ਸਾਨੂੰ ਦੁੱਖ ਨੇ ਹੀ ਘੇਰ ਰੱਖਿਆ ਹੈ। ਚੋਰ, ਲੁਟੇਰੇ, ਡਾਕੂ, ਸਾਨੂੰ ਸਭ ਦਾ ਧਿਆਨ ਰੱਖਣਾ ਪੈਂਦਾ ਹੈ। ਵਪਾਰ ਵਿੱਚ ਹੁਣ ਬਹੁਤ ਘਾਟਾ ਪੈ ਰਿਹਾ ਹੈ ਅਤੇ ਰਾਜਾ ਸਾਡੇ ਤੋਂ ਵੱਧ ਟੈਕਸ ਵੀ ਵਸੂਲ ਕਰ ਰਹੇ ਹਨ, ਜਿਸ ਨਾਲ ਹੁਣ ਵਪਾਰ ਕਰਨ ਵਿੱਚ ਬਹੁਤ ਦਿੱਕਤ ਆਉਣ ਲੱਗੀ ਹੈ। ਸਾਨੂੰ ਸੁਰੱਖਿਆ ਵੀ ਨਹੀਂ ਮਿਲ ਪਾਉਂਦੀ। ਜੀਵਨ ਤੇ ਕੋਈ ਨਾ ਕੋਈ ਸੰਕਟ ਮੰਡਰਾਉਂਦਾ ਹੀ ਰਹਿੰਦਾ ਹੈ। ਮੈਨੂੰ ਤਾਂ ਲੱਗਦਾ ਹੈ ਕਿ ਮੇਰੇ ਨਾਲੋਂ ਦੁਖੀ ਕੋਈ ਹੋਰ ਇਸ ਦੁਨੀਆ ਤੇ ਨਹੀਂ ਹੋਵੇਗਾ। ਤਾਂ ਲੜਕੀ ਉਸ ਵਪਾਰੀ ਨੂੰ ਕਹਿੰਦੀ ਹੈ ਕਿ ਪਰ ਮਾਲਿਕ, ਤੁਹਾਡੇ ਕੋਲ ਤਾਂ ਇੰਨਾ ਧਨ ਹੈ, ਤੁਹਾਡੇ ਕੋਲ ਤਾਂ ਇੰਨੀ ਜ਼ਮੀਨ ਜਾਇਦਾਦ ਹੈ, ਤੁਹਾਡੇ ਕੋਲ ਇੰਨਾ ਅੰਨ ਹੈ, ਰਹਿਣ ਵਾਸਤੇ ਇੰਨਾ ਵੱਡਾ ਘਰ ਹੈ ਅਤੇ ਖਾਣ ਪੀਣ ਵਾਸਤੇ ਹਰ ਤਰ੍ਹਾਂ ਦੀ ਸਹੂਲਤ ਹੈ। ਇਸ ਦੇ ਬਾਵਜੂਦ ਵੀ ਤੁਸੀਂ ਦੁਖੀ ਹੋ। ਮੈਨੂੰ ਤਾਂ ਲੱਗਦਾ ਸੀ ਕਿ ਤੁਸੀਂ ਬਹੁਤ ਸੁਖੀ ਹੋਵੋਗੇ। ਖੈਰ, ਕੋਈ ਗੱਲ ਨਹੀਂ, ਕਿਰਪਾ ਕਰਕੇ ਮੈਨੂੰ ਅਜਿਹੇ ਵਿਅਕਤੀ ਬਾਰੇ ਦੱਸੋ ਜੋ ਸੁਖੀ ਹੋਵੇ।
ਜਿਸ ਨੂੰ ਮੈਂ ਭਿਕਸ਼ੂ ਕੋਲ ਲਿਜਾ ਸਕਾਂ। ਇਸ ਗੱਲ ਤੇ ਉਹ ਵਪਾਰੀ ਕੁਝ ਸੋਚ ਸਮਝ ਕੇ ਉਸ ਲੜਕੀ ਨੂੰ ਕਹਿੰਦਾ ਹੈ ਕਿ ਮੈਨੂੰ ਲੱਗਦਾ ਹੈ ਕਿ ਇਸ ਰਾਜ ਦੇ ਅਧਿਕਾਰੀ ਬਹੁਤ ਸੁਖੀ ਹਨ। ਉਹ ਸਿੱਧਾ ਰਾਜ ਨਾਲ ਸੰਬੰਧ ਰੱਖਦੇ ਹਨ, ਉਹਨਾਂ ਕੋਲ ਅਧਿਕਾਰ ਹੈ, ਉਹ ਧਨਵਾਨ ਵੀ ਹਨ, ਉਹ ਚੋਰ ਲੁਟੇਰੇ ਡਕੈਤਾਂ ਤੋਂ ਵੀ ਨਹੀਂ ਡਰਦੇ ਤੇ ਉਹ ਲੋਕ ਹੀ ਸਾਥੋਂ ਧਨ ਵੀ ਵਸੂਲਦੇ ਹਨ ਅਤੇ ਸਾਨੂੰ ਉਹਨਾਂ ਦੇ ਸਨਮਾਨ ਦੀ ਖਾਤਰ ਉਹਨਾਂ ਦੇ ਅੱਗੇ ਝੁਕਣਾ ਹੀ ਪੈਂਦਾ ਹੈ ਅਤੇ ਹੋਰ ਲੋਕ ਵੀ ਉਹਨਾਂ ਦਾ ਆਦਰ ਸਨਮਾਨ ਕਰਦੇ ਹਨ। ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਜੀਵਨ ਵਿੱਚ ਕੋਈ ਦੁੱਖ ਤਕਲੀਫ ਹੋਵੇਗੀ। ਮੈਨੂੰ ਲੱਗਦਾ ਹੈ ਕਿ ਉਹੀ ਸਭ ਤੋਂ ਸੁਖੀ ਹਨ। ਕਾਸ਼ ਮੈਂ ਵੀ ਰਾਜਾ ਦਾ ਇੱਕ ਅਧਿਕਾਰੀ ਹੁੰਦਾ ਤਾਂ ਮੈਂ ਵੀ ਆਪਣੇ ਜੀਵਨ ਆਰਾਮ ਨਾਲ ਬਤੀਤ ਕਰਦਾ। ਇਸ ਗੱਲ ਨੂੰ ਸੁਣ ਕੇ ਲੜਕੀ ਉਸ ਵਪਾਰੀ ਨੂੰ ਕਹਿੰਦੀ ਹੈ ਕਿ ਮਾਲਿਕ, ਕੀ ਤੁਸੀਂ ਕਿਸੇ ਅਧਿਕਾਰੀ ਨੂੰ ਜਾਣਦੇ ਹੋ? ਕੀ ਤੁਸੀਂ ਮੈਨੂੰ ਉਸ ਨਾਲ ਮਿਲਵਾ ਸਕਦੇ ਹੋ? ਉਸ ਨੂੰ ਆਪਣੇ ਨਾਲ ਲੈ ਕੇ ਜਾਵਾਂਗੇ। ਜੇਕਰ ਉਹ ਸਭ ਤੋਂ ਸੁਖੀ ਹੋਇਆ ਤਾਂ ਬੁੱਧ ਭਿਕਸ਼ੂ ਮੈਨੂੰ ਕੋਈ ਅਜਿਹੀ ਚੀਜ਼ ਦੇਣਗੇ ਜਿਸ ਨਾਲ ਮੈਂ ਸੁੰਦਰ ਅਤੇ ਸੁਖੀ ਹੋ ਜਾਵਾਂਗੀ। ਦੱਸੋ, ਤੁਸੀਂ ਮੈਨੂੰ ਕਿਸੇ ਅਧਿਕਾਰੀ ਨਾਲ ਮਿਲਾ ਸਕਦੇ ਹੋ? ਵਪਾਰੀ ਨੂੰ ਉਸ ਲੜਕੀ ਤੇ ਦਇਆ ਆ ਗਈ। ਉਸਨੇ ਉਸ ਲੜਕੀ ਨੂੰ ਇੱਕ ਅਧਿਕਾਰੀ ਨੂੰ ਮਿਲਵਾ ਦਿੱਤਾ। ਲੜਕੀ ਨੇ ਅਧਿਕਾਰੀ ਨੂੰ ਮਿਲਣ ਤੋਂ ਬਾਅਦ ਉਸ ਅਧਿਕਾਰੀ ਨੂੰ ਕਿਹਾ ਕਿ ਮਾਲਿਕ, ਤੁਸੀਂ ਮੇਰੇ ਨਾਲ ਚੱਲੋ। ਮੈਨੂੰ ਇੱਕ ਭਿਕਸ਼ੂ ਮਿਲੇ ਹਨ ਜਿਨ੍ਹਾਂ ਨੂੰ ਮੈਂ ਆਪ ਜੀ ਨਾਲ ਮਿਲਵਾਉਣਾ ਚਾਹੁੰਦੀ ਹਾਂ। ਉਹਨਾਂ ਨੇ ਮੈਨੂੰ ਕਿਹਾ ਹੈ ਕਿ ਅਗਰ ਮੈਂ ਇੱਕ ਸੁਖੀ ਇਨਸਾਨ ਨੂੰ ਉਹਨਾਂ ਨੂੰ ਮਿਲਵਾ ਦੇਵਾਂਗੀ ਤਾਂ ਉਹ ਮੈਨੂੰ ਸੁਖੀ ਤੇ ਸੁੰਦਰ ਬਣਾ ਦੇਣਗੇ। ਇਸ ਤੇ ਉਸ ਅਧਿਕਾਰੀ ਨੇ ਉਸ ਲੜਕੀ ਨੂੰ ਕਿਹਾ ਕਿ ਤੈਨੂੰ ਕਿਸ ਨੇ ਕਹਿ ਦਿੱਤਾ ਕਿ ਮੈਂ ਸੁਖੀ ਹਾਂ, ਸੁਖੀ ਵਿਅਕਤੀ ਹਾਂ? ਮੇਰੇ ਤੋਂ ਵੱਧ ਦੁਖੀ ਵਿਅਕਤੀ ਤਾਂ ਇਸ ਦੁਨੀਆ ਤੇ ਕੋਈ ਹੋਰ ਨਹੀਂ ਹੋਣਾ। ਤੈਨੂੰ ਨਹੀਂ ਪਤਾ ਕਿ ਮੇਰੇ ਤੇ ਕਿੰਨਾ ਦਬਾਅ ਰਹਿੰਦਾ ਹੈ, ਮੇਰੇ ਤੇ ਕਿੰਨੀਆਂ ਜ਼ਿੰਮੇਵਾਰੀਆਂ ਹੁੰਦੀਆਂ ਹਨ। ਸਾਨੂੰ ਤਾਂ ਹਰ ਆਦੇਸ਼ ਨੂੰ ਪੂਰਾ ਕਰਨਾ ਹੁੰਦਾ ਹੈ ਤੇ ਹਰ ਆਦੇਸ਼ ਪੂਰਾ ਨਹੀਂ ਹੁੰਦਾ। ਹਰ ਆਦੇਸ਼ ਨੂੰ ਪੂਰਾ ਕਰਨ ਖਾਤਰ ਸਾਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਰਾਜਾ ਕੁਝ ਵੀ ਆਦੇਸ਼ ਸੁਣਾ ਦਿੰਦੇ ਹਨ ਅਤੇ ਉਸ ਨੂੰ ਲਾਗੂ ਕਰਨਾ ਸਾਨੂੰ ਹੀ ਪੈਂਦਾ ਹੈ। ਜਨਤਾ ਦਾ ਗੁੱਸਾ ਅਤੇ ਹਰ ਤਰ੍ਹਾਂ ਦੀਆਂ ਮੁਸ਼ਕਲਾਂ, ਸਾਰੇ ਸਿੱਟੇ ਨਤੀਜੇ ਸਾਨੂੰ ਹੀ ਝੱਲਣੇ ਪੈਂਦੇ ਹਨ। ਤੇ ਤੈਨੂੰ ਲੱਗਦਾ ਹੈ ਕਿ ਮੈਂ ਸੁਖੀ ਹਾਂ? ਅਜਿਹਾ ਕੁਝ ਵੀ ਨਹੀਂ ਹੈ। ਅਗਰ ਉਹ ਭਿਕਸ਼ੂ ਤੈਨੂੰ ਸੁਖੀ ਕਰ ਦੇਵੇ ਤਾਂ ਤੂੰ ਉਸ ਨੂੰ ਮੈਨੂੰ ਵੀ ਮਿਲਵਾ ਦੇਵੀਂ। ਮੈਂ ਵੀ ਤਾਂ ਸੁਖੀ ਹੋਣਾ ਚਾਹੁੰਦਾ ਹਾਂ। ਮੈਨੂੰ ਵੀ ਆਪਣਾ ਜੀਵਨ ਖੁਸ਼ਹਾਲੀ ਨਾਲ ਲੰਘਾਉਣਾ ਚਾਹੀਦਾ ਹੈ। ਭਲਾ ਅਧਿਕਾਰੀ ਬਣ ਕੇ ਮੈਨੂੰ ਕੀ ਮਿਲਿਆ? ਰੋਜ਼-ਰੋਜ਼ ਦੀ ਤਰ੍ਹਾਂ ਤਰ੍ਹਾਂ ਦੇ ਤਣਾਅ। ਇਸ ਤੇ ਲੜਕੀ ਹੈਰਾਨੀ ਨਾਲ ਉਸ ਅਧਿਕਾਰੀ ਨੂੰ ਕਹਿੰਦੀ ਹੈ ਕਿ ਮਾਲਿਕ, ਜਿੱਥੋਂ ਤੱਕ ਮੈਂ ਸੋਚਦੀ ਸੀ ਕਿ ਆਪ ਬਹੁਤ ਸੁਖੀ ਹੋ, ਲੇਕਿਨ ਆਪ ਵੀ ਸੁਖੀ ਨਹੀਂ ਲੱਗਦੇ। ਪਰ ਤੁਹਾਨੂੰ ਲੱਗਦਾ ਹੈ ਕਿ ਇਸ ਦੁਨੀਆ ਤੇ ਕੋਈ ਅਜਿਹਾ ਵਿਅਕਤੀ ਹੈ ਜੋ ਸਭ ਤੋਂ ਸੁਖੀ ਹੋਵੇ, ਖੁਸ਼ਹਾਲ ਹੋਵੇ? ਕੀ ਤੁਸੀਂ ਮੈਨੂੰ ਅਜਿਹੇ ਵਿਅਕਤੀ ਨੂੰ ਮਿਲਵਾ ਸਕਦੇ ਹੋ ਜੋ ਬਹੁਤ ਜ਼ਿਆਦਾ ਸੁਖੀ ਹੋਵੇ? ਮੈਂ ਤੁਹਾਡੀ ਧੰਨਵਾਦੀ ਰਹਾਂਗੀ। ਉਸ ਲੜਕੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਅਧਿਕਾਰੀ ਨੇ ਉਸ ਲੜਕੀ ਤੇ ਦਇਆ ਆ ਗਈ ਤੇ ਉਸ ਅਧਿਕਾਰੀ ਨੇ ਉਸ ਲੜਕੀ ਨੂੰ ਕਿਹਾ ਕਿ ਮੈਨੂੰ ਤਾਂ ਅਜਿਹਾ ਲੱਗਦਾ ਹੈ ਕਿ ਇਸ ਪੂਰੇ ਰਾਜ ਵਿੱਚ ਕੇਵਲ ਇੱਕ ਹੀ ਵਿਅਕਤੀ ਸੁਖੀ ਹੈ ਅਤੇ ਉਹ ਹੈ ਇਸ ਰਾਜ ਦਾ ਰਾਜਾ। ਉਹੀ ਸੁਖੀ ਲੱਗਦੇ ਹਨ। ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ, ਕਿਸੇ ਦੀ ਗੱਲ ਨਹੀਂ ਸੁਣਨੀ ਪੈਂਦੀ। ਉਹ ਨਿਯਮ ਬਣਾਉਂਦੇ ਹਨ ਅਤੇ ਆਦੇਸ਼ ਦਿੰਦੇ ਹਨ। ਸੁਰੱਖਿਆ ਕਰਮਚਾਰੀਆਂ ਨਾਲ ਉਹ ਘਿਰੇ ਰਹਿੰਦੇ ਹਨ ਅਤੇ ਸਾਰੇ ਉਹਨਾਂ ਦੇ ਸਾਹਮਣੇ ਝੁਕਦੇ ਹਨ ਅਤੇ ਨਾ ਹੀ ਉਹਨਾਂ ਨੂੰ ਧਨ ਦੀ ਕਮੀ ਹੈ, ਨਾ ਹੀ ਜ਼ਮੀਨ ਜਾਇਦਾਦ ਦੀ। ਸਾਰਾ ਕੁਝ ਉਹਨਾਂ ਨੇ ਜਿੱਤ ਲਿਆ ਹੈ। ਉਹ ਸਭ ਦੇ ਮਾਲਕ ਹਨ ਅਤੇ ਸਭ ਤੋਂ ਉੱਚੇ ਉਹੀ ਹਨ, ਉਹੀ ਸਭ ਤੋਂ ਸੁਖੀ ਵਿਅਕਤੀ ਹਨ। ਕਾਸ਼ ਮੈਂ ਵੀ ਕਿਸੇ ਰਾਜੇ ਦੇ ਘਰ ਜੰਮਿਆ ਹੁੰਦਾ ਤਾਂ ਅੱਜ ਮੈਂ ਵੀ ਬਹੁਤ ਸੁਖੀ ਹੁੰਦਾ। ਉਸ ਅਧਿਕਾਰੀ ਦੀ ਸਾਰੀ ਗੱਲ ਸੁਣ ਕੇ ਉਹ ਲੜਕੀ ਅਧਿਕਾਰੀ ਨੂੰ ਕਹਿੰਦੀ ਹੈ ਕਿ ਮਾਲਿਕ, ਇੱਕ ਬੇਨਤੀ ਹੈ ਕਿ ਤੁਸੀਂ ਮੈਨੂੰ ਇੱਕ ਵਾਰ ਰਾਜਾ ਜੀ ਨੂੰ ਜ਼ਰੂਰ ਮਿਲਵਾ ਦਿਓ। ਕਿਰਪਾ ਕਰਕੇ, ਆਪ ਦਾ ਬਹੁਤ ਧੰਨਵਾਦੀ ਹੋਵਾਂਗੀ। ਬਸ ਇੱਕ ਵਾਰ ਮੈਂ ਰਾਜਾ ਜੀ ਨੂੰ ਮਿਲਣਾ ਚਾਹੁੰਦੀ ਹਾਂ। ਅਧਿਕਾਰੀ ਨੂੰ ਲੜਕੀ ਤੇ ਦਇਆ ਆ ਗਈ ਤੇ ਅਧਿਕਾਰੀ ਨੇ ਕਿਹਾ ਕਿ ਮੈਂ ਰਾਜ ਦਰਬਾਰ ਹੀ ਜਾ ਰਿਹਾ ਹਾਂ। ਇੱਕ ਕੰਮ ਕਰੋ, ਤੁਸੀਂ ਵੀ ਮੇਰੇ ਨਾਲ ਹੀ ਚੱਲੋ ਅਤੇ ਜੋ ਵੀ ਰਾਜਾ ਸਾਹਿਬ ਤੋਂ ਪੁੱਛਣਾ ਹੋਇਆ ਤੁਸੀਂ ਪੁੱਛ ਸਕਦੇ ਹੋ। ਦੋਵੇਂ ਜਣੇ ਰਾਜ ਦਰਬਾਰ ਨੂੰ ਚੱਲ ਪਏ। ਰਾਜ ਦਰਬਾਰ ਪਹੁੰਚਣ ਤੋਂ ਬਾਅਦ ਅਧਿਕਾਰੀ ਦੀ ਬੇਨਤੀ ਤੇ ਰਾਜਾ ਉਸ ਲੜਕੀ ਨਾਲ ਗੱਲਬਾਤ ਕਰਨ ਨੂੰ ਤਿਆਰ ਹੋ ਗਿਆ। ਲੜਕੀ ਨੂੰ ਰਾਜ ਦਰਬਾਰ 'ਚ ਬੁਲਾਇਆ ਗਿਆ। ਰਾਜੇ ਨੇ ਲੜਕੀ ਨੂੰ ਕਿਹਾ ਕਿ ਬੇਟੀ, ਤੁਸੀਂ ਆਪਣੀ ਗੱਲ ਨਿੱਡਰ ਹੋ ਕੇ ਕਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਮੇਰੇ ਕੋਲੋਂ ਕੀ ਪੁੱਛਣ ਆਏ ਹੋ? ਇਸ ਤੇ ਉਹ ਲੜਕੀ ਥੋੜਾ ਘਬਰਾਈ ਅਤੇ ਥੋੜਾ ਡਰਦੀ ਹੋਈ ਬੋਲੀ, ਰਾਜਾ ਜੀ, ਹੇ ਰਾਜਨ, ਮੈਂ ਇੱਕ ਸੰਪੂਰਨ ਸੁਖੀ ਵਿਅਕਤੀ ਨੂੰ ਲੱਭ ਰਹੀ ਹਾਂ। ਮੈਨੂੰ ਇੱਕ ਭਿਕਸ਼ੂ ਮਿਲੇ ਹਨ ਤੇ ਉਹਨਾਂ ਨੇ ਮੈਨੂੰ ਕਿਹਾ ਹੈ ਕਿ ਜੇਕਰ ਤੂੰ ਕੋਈ ਅਜਿਹਾ ਸੁਖੀ ਵਿਅਕਤੀ ਮੇਰੇ ਨਾਲ ਮਿਲਵਾ ਦੇਵੇਂ ਤਾਂ ਮੈਂ ਤੈਨੂੰ ਇੱਕ ਅਜਿਹੀ ਚੀਜ਼ ਦੇਵਾਂਗਾ ਜਿਸ ਨਾਲ ਤੂੰ ਸੁੰਦਰ ਅਤੇ ਸੁਖੀ ਹੋ ਜਾਵੇਂਗੀ। ਕਾਫੀ ਲੋਕਾਂ ਨੂੰ ਮਿਲਣ ਤੋਂ ਬਾਅਦ ਮੈਨੂੰ ਪਤਾ ਲੱਗਿਆ ਹੈ ਕਿ ਆਪ ਹੀ ਹੋ ਜੋ ਇਸ ਦੁਨੀਆ 'ਚ ਇੱਕਮਾਤਰ ਸੁਖੀ ਵਿਅਕਤੀ ਹੋ। ਤਾਂ ਕੀ ਤੁਸੀਂ ਮੇਰੇ ਨਾਲ ਉਸ ਭਿਕਸ਼ੂ ਨੂੰ ਮਿਲਣ ਵਾਸਤੇ ਚੱਲੋਗੇ? ਤੁਹਾਡਾ ਬਹੁਤ ਅਹਿਸਾਨ ਹੋਵੇਗਾ। ਰਾਜਾ ਉਸ ਲੜਕੀ ਦੀ ਗੱਲ ਧਿਆਨ ਨਾਲ ਸੁਣਦਾ ਹੈ ਤੇ ਉਸ ਤੋਂ ਬਾਅਦ ਜ਼ੋਰ-ਜ਼ੋਰ ਦੀ ਹੱਸਣ ਲੱਗ ਜਾਂਦਾ ਹੈ ਅਤੇ ਉਸ ਲੜਕੀ ਨੂੰ ਕਹਿੰਦਾ ਹੈ ਕਿ ਸਾਰਿਆਂ ਦੀ ਤਰ੍ਹਾਂ ਤੈਨੂੰ ਵੀ ਲੱਗਦਾ ਹੈ ਕਿ ਮੈਂ ਇਸ ਦੁਨੀਆ 'ਚ ਸਭ ਤੋਂ ਸੁਖੀ ਵਿਅਕਤੀ ਹਾਂ, ਲੇਕਿਨ ਜੇਕਰ ਕੋਈ ਮੈਨੂੰ ਪੁੱਛੇ ਕਿ ਇਸ ਦੁਨੀਆ ਵਿੱਚ ਸਭ ਤੋਂ ਦੁਖੀ ਵਿਅਕਤੀ ਕੌਣ ਹੈ, ਤਾਂ ਮੈਂ ਹੀ ਹਾਂ। ਮੇਰੇ ਕੋਲ ਨੀਂਦ ਨਹੀਂ ਹੈ, ਮੇਰੇ ਕੋਲ ਆਰਾਮ ਨਹੀਂ ਹੈ, ਮੈਂ ਆਰਾਮ ਨਾਲ ਸੌਂ ਨਹੀਂ ਸਕਦਾ। ਅੰਗ ਰੱਖਿਅਕ ਹਮੇਸ਼ਾ ਮੇਰੇ ਆਸ-ਪਾਸ ਰਹਿੰਦੇ ਹਨ, ਉਹਨਾਂ ਤੋਂ ਬਗੈਰ ਇਕੱਲਾ ਮੈਂ ਕਿਤੇ ਵੀ ਨਹੀਂ ਜਾ ਸਕਦਾ। ਥੋੜਾ ਜਿਹਾ ਖੜਕਾ ਹੁੰਦਾ ਹੈ ਤਾਂ ਮੇਰੀ ਨੀਂਦ ਟੁੱਟ ਜਾਂਦੀ ਹੈ। ਡਰ ਹਮੇਸ਼ਾ ਲੱਗਿਆ ਰਹਿੰਦਾ ਹੈ ਕਿਉਂਕਿ ਮੇਰੇ ਦੁਸ਼ਮਣ ਮੇਰੇ ਘਰ ਵਿੱਚ ਹੀ ਰਹਿੰਦੇ ਹਨ, ਜਿਨ੍ਹਾਂ ਦਾ ਮੈਨੂੰ ਪਤਾ ਹੀ ਨਹੀਂ।
ਕੌਣ ਕਦੋਂ ਤੇ ਕਿੱਥੋਂ ਮੇਰੇ ਤੇ ਵਾਰ ਕਰ ਦੇਵੇ, ਕੋਈ ਨਹੀਂ ਦੱਸ ਸਕਦਾ। ਇੱਥੇ ਬੈਠੇ ਸਾਰੇ ਲੋਕ ਹੀ ਮੇਰੇ ਦੁਸ਼ਮਣ ਹੀ ਹਨ। ਇੱਥੇ ਬੈਠਾ ਹਰ ਵਿਅਕਤੀ ਮੇਰੇ ਰਾਜ ਦਰਬਾਰ ਦਾ ਹੀ ਹੈ, ਪਰ ਮੈਨੂੰ ਸਭ ਤੇ ਸ਼ੱਕ ਕਰਨਾ ਪੈਂਦਾ ਹੈ। ਹਰ ਇੱਕ ਸਾਹ ਮੈਨੂੰ ਭਾਰੀ ਲੱਗਦਾ ਹੈ। ਇੰਨੇ ਵੱਡੇ ਰਾਜ ਦੀ ਜ਼ਿੰਮੇਵਾਰੀ ਉਠਾਉਣਾ ਇੰਨਾ ਆਸਾਨ ਨਹੀਂ ਹੈ। ਤੈਨੂੰ ਲੱਗਦਾ ਹੋਣਾ ਕਿ ਰਾਜਾ ਦੇ ਕੋਲ ਤਾਂ ਸਾਰੇ ਐਸ਼ੋ ਆਰਾਮ ਹਨ, ਧਨ ਹੈ, ਦੌਲਤ ਹੈ, ਜ਼ਮੀਨ ਜਾਇਦਾਦ ਹੈ, ਰਾਜੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਇਸ ਹਿਸਾਬ ਨਾਲ ਤਾਂ ਉਹਨਾਂ ਨੂੰ ਸੁਖੀ ਹੋਣਾ ਹੀ ਚਾਹੀਦਾ ਹੈ। ਪਰ ਮੈਂ ਤੈਨੂੰ ਸੱਚ ਦੱਸ ਦਿਆਂ ਕਿ ਇਹ ਸਭ ਸੁੱਖ ਨਹੀਂ ਦਿੰਦੇ। ਇਸ ਤੇ ਲੜਕੀ ਨੇ ਰਾਜੇ ਨੂੰ ਕਹਿੰਦੀ ਹੈ, ਇਹ ਸਭ ਸੁੱਖ ਨਹੀਂ ਦਿੰਦੇ। ਇਸ ਤੇ ਲੜਕੀ ਰਾਜੇ ਨੂੰ ਕਹਿੰਦੀ ਹੈ ਕਿ ਹੇ ਰਾਜਨ, ਮਾਫ ਕਰਿਓ, ਪਰੰਤੂ ਜੇਕਰ ਸੁੱਖ ਧਨ ਦੌਲਤ ਨਹੀਂ ਦਿੰਦੇ, ਰਾਜ ਨਹੀਂ ਦਿੰਦਾ, ਜ਼ਮੀਨ ਜਾਇਦਾਦ ਨਹੀਂ ਦਿੰਦੇ, ਐਸ਼ੋ ਆਰਾਮ ਨਹੀਂ ਦਿੰਦਾ, ਤਾਂ ਕੀ ਹੋਇਆ? ਘੱਟੋ ਘੱਟ ਸੁੰਦਰਤਾ ਤਾਂ ਸੁੱਖ ਦਿੰਦੀ ਹੈ। ਇਸ ਤੇ ਰਾਜਾ ਇੱਕ ਵਾਰ ਫਿਰ ਮੁਸਕਰਾਇਆ ਤੇ ਬੋਲਿਆ, ਪੁੱਤਰੀ, ਸੁੰਦਰਤਾ ਜੋ ਮੈਂ ਦੇਖੀ ਹੈ, ਜੋ ਲੋਕ ਸ਼ਕਲ ਤੋਂ ਸੁੰਦਰ ਹੁੰਦੇ ਹਨ, ਉਹਨਾਂ ਦੇ ਮਨ ਸੁੰਦਰ ਨਹੀਂ ਹੁੰਦੇ। ਉਹ ਲੋਕ ਤਾਂ ਇੱਕ ਮਖੌਟਾ, ਇੱਕ ਨਕਾਬ ਲਗਾ ਕੇ ਘੁੰਮਦੇ ਰਹਿੰਦੇ ਹਨ। ਉਹ ਦੂਸਰਿਆਂ ਨੂੰ ਦਿਖਾਉਂਦੇ ਹਨ ਕਿ ਮੈਂ ਕਿੰਨਾ ਸੁੰਦਰ ਹਾਂ, ਲੇਕਿਨ ਸਮਾਂ ਸਭ ਦੀ ਸੁੰਦਰਤਾ ਖੋਹ ਲੈਂਦਾ ਹੈ। ਇੱਕੋ ਇੱਕ ਸੁੰਦਰਤਾ ਮਨ ਵਿੱਚ ਹੀ ਰਹਿੰਦੀ ਹੈ। ਜਿਸ ਦਾ ਮਨ ਸੁੰਦਰ ਹੈ, ਉਹ ਹਮੇਸ਼ਾ ਹੀ ਸੁੰਦਰ ਰਹਿੰਦਾ ਹੈ। ਇਸ ਤੇ ਉਹ ਲੜਕੀ ਰਾਜੇ ਨੂੰ ਕਹਿੰਦੀ ਹੈ, ਹੇ ਮਹਾਰਾਜ, ਤਾਂ ਤੁਸੀਂ ਹੀ ਦੱਸੋ ਕਿ ਤੁਹਾਡੇ ਹਿਸਾਬ ਨਾਲ ਇਸ ਦੁਨੀਆ ਤੇ ਸਭ ਤੋਂ ਸੁੰਦਰ ਤੇ ਸਭ ਤੋਂ ਸੁਖੀ ਵਿਅਕਤੀ ਕੌਣ ਹੈ? ਇਸ ਤੇ ਰਾਜਾ ਲੜਕੀ ਨੂੰ ਕਹਿੰਦਾ ਹੈ, ਪੁੱਤਰੀ, ਮੇਰੇ ਹਿਸਾਬ ਨਾਲ ਤਾਂ ਇੱਕ ਗਰੀਬ ਵਿਅਕਤੀ ਜੋ ਦੋ ਵੇਲੇ ਦੀ ਰੋਟੀ ਦਾ ਪ੍ਰਬੰਧ ਕਰ ਸਕੇ, ਬਸ ਇੰਨਾ ਹੀ ਹੈ, ਜੋ ਕਿਸੇ ਤੰਤਰ ਬਿਨਾਂ ਕਿਸੇ ਬੰਦਿਸ਼ ਤੋਂ, ਕਿਸੇ ਡਰ ਤੋਂ ਕਿਸੇ ਵੀ ਦਿਸ਼ਾ 'ਚ ਘੁੰਮ ਸਕੇ, ਉਸ ਨੂੰ ਕੁਝ ਵੀ ਗਵਾਚ ਜਾਣ ਦਾ, ਖੋ ਜਾਣ ਦਾ ਡਰ ਨਾ ਹੋਵੇ, ਕੁਝ ਵੀ ਲੁੱਟ ਜਾਣ ਦਾ ਖੌਫ ਨਾ ਹੋਵੇ, ਜਿਸ ਨੂੰ ਰਾਤ ਨੂੰ ਚੰਗੀ ਨੀਂਦ ਆਉਂਦੀ ਹੋਵੇ। ਮੈਨੂੰ ਪੁੱਛੇਂਗੀ ਤਾਂ ਸਭ ਤੋਂ ਜ਼ਿਆਦਾ ਸੁਖੀ ਉਹੀ ਹੋਵੇਗਾ। ਅਤੇ ਇਸ ਹਿਸਾਬ ਨਾਲ ਮੈਂ ਤੈਨੂੰ ਦੇਖਦਾ ਹਾਂ ਕਿ ਤੂੰ ਸਭ ਤੋਂ ਸੁਖੀ ਹੈ। ਤੇਰੇ ਕੋਲ ਨੀਂਦ ਹੈ, ਚੰਗਾ ਮਨ ਹੈ, ਚਾਰੇ ਦਿਸ਼ਾਵਾਂ ਦੇ ਵਿੱਚ ਤੂੰ ਘੁੰਮ ਸਕਦੀ ਹੈ, ਬਿਨਾਂ ਡਰ ਤੋਂ ਜਾ ਸਕਦੀ ਹੈ, ਕੋਈ ਸਾਜ਼ਿਸ਼ ਨਹੀਂ, ਕੋਈ ਸ਼ੜਯੰਤਰ ਨਹੀਂ, ਵਧੀਆ ਜੀਵਨ ਹੈ, ਖੁੱਲ੍ਹਾ ਜੀਵਨ ਹੈ। ਮੇਰੇ ਹਿਸਾਬ ਨਾਲ ਤੂੰ ਹੀ ਸਭ ਤੋਂ ਸੁਖੀ ਹੈ, ਸੁੰਦਰ ਹੈ। ਰਾਜੇ ਦੀ ਸਾਰੀ ਗੱਲ ਸੁਣ ਕੇ ਲੜਕੀ ਸੋਚ 'ਚ ਪੈ ਗਈ। ਉਦੋਂ ਹੀ ਉਸ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਵਾਕਿਆ ਹੀ ਉਹ ਹੀ ਇੱਕ ਸੁਖੀ ਹੈ, ਉਹੀ ਸੁੰਦਰ ਹੈ। ਅਤੇ ਹੁਣ ਉਹ ਜੋ ਵੀ ਸੀ, ਜਿਵੇਂ ਦੀ ਵੀ ਸੀ।
ਹੁਣ ਉਹ ਜੋ ਵੀ ਸੀ, ਜਿਵੇਂ ਦੀ ਵੀ ਸੀ, ਉਸ ਨੂੰ ਖੁਦ ਦੇ ਹੋਣ ਤੇ ਗਰਵ ਹੋਣ ਲੱਗਾ। ਉਹ ਪੂਰਾ ਦਿਨ ਇੱਥੇ ਉੱਥੇ ਭਟਕ ਕੇ, ਥੱਕ ਹਾਰ ਕੇ, ਲੇਕਿਨ ਸੰਪੂਰਨ ਸੁਖੀ ਹੋ ਕੇ, ਚਿਹਰੇ ਤੇ ਮੁਸਕਾਨ ਲੈ ਕੇ, ਕੁਦਰਤ ਨਾਲ ਗੱਲਾਂ ਕਰਦੀ ਹੋਈ ਉਹ ਬੁੱਧ ਭਿਕਸ਼ੂਆਂ ਕੋਲ ਵਾਪਸ ਆਈ ਤੇ ਉਹਨਾਂ ਬੁੱਧ ਭਿਕਸ਼ੂਆਂ ਨੂੰ ਕਿਹਾ ਕਿ ਹੇ ਗੁਰੂ ਜੀ, ਮੈਂ ਇੱਥੋਂ ਗਈ ਸੀ ਤਾਂ ਮੈਨੂੰ ਲੱਗਿਆ ਸੀ ਕਿ ਮੈਂ ਹੀ ਸਭ ਤੋਂ ਦੁਖੀ ਹਾਂ, ਮੈਂ ਹੀ ਬਦਸੂਰਤ ਹਾਂ, ਲੇਕਿਨ ਇੱਥੋਂ ਜਾਣ ਤੋਂ ਬਾਅਦ ਜਿਵੇਂ ਜਿਵੇਂ ਮੈਂ ਲੋਕਾਂ ਨੂੰ ਮਿਲੀ, ਮੈਨੂੰ ਇਹ ਅਹਿਸਾਸ ਹੋਣ ਲੱਗਾ ਕਿ ਇਸ ਦੁਨੀਆ 'ਚ ਸਭ ਤੋਂ ਸੁਖੀ ਵਿਅਕਤੀ ਤਾਂ ਮੈਂ ਹੀ ਹਾਂ। ਹਾਂ, ਇਹ ਗੱਲ ਹੋਰ ਆ ਕਿ ਮੈਂ ਕਿਸੇ ਸੁਖੀ ਵਿਅਕਤੀ ਨੂੰ ਤੁਹਾਡੇ ਕੋਲ ਨਾ ਲਿਆ ਸਕੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਨੂੰ ਛੱਡ ਕੇ ਬਾਕੀ ਸਭ ਲੋਕ ਸੁਖੀ ਹਨ, ਲੇਕਿਨ ਗੱਲ ਤਾਂ ਉਲਟ ਹੋ ਗਈ। ਇੱਥੇ ਤਾਂ ਮੈਨੂੰ ਛੱਡ ਕੇ ਬਾਕੀ ਸਭ ਲੋਕ ਦੁਖੀ ਨੇ। ਸਾਰਿਆਂ ਨੂੰ ਕਿਸੇ ਨਾ ਕਿਸੇ ਚੀਜ਼ ਦਾ ਡਰ ਹੈ। ਖੋ ਜਾਣ ਦਾ ਡਰ, ਕੁਝ ਵੀ ਨਾ ਪਾਉਣ ਦਾ ਡਰ, ਖੁੱਲ੍ਹ ਕੇ ਨਾ ਜਿਉਣ ਦਾ ਡਰ। ਇਸ ਹਿਸਾਬ ਨਾਲ ਤਾਂ ਮੇਰੇ ਕੋਲ ਤਾਂ ਸਭ ਕੁਝ ਹੈ। ਮੈਂ ਖੁੱਲ੍ਹ ਕੇ ਹੱਸ ਸਕਦੀ ਹਾਂ, ਕਿਤੇ ਵੀ ਆ ਜਾ ਸਕਦੀ ਹਾਂ ਅਤੇ ਦੋ ਵਕਤ ਦੀ ਰੋਟੀ ਦਾ ਇੰਤਜ਼ਾਮ ਕਰਨ ਲਈ ਮੇਰੇ ਕੋਲ ਹੱਥ ਤੇ ਪੈਰ ਵੀ ਹਨ। ਮੈਨੂੰ ਕਿਸੇ ਚੀਜ਼ ਦਾ ਕੋਈ ਗਮ ਨਹੀਂ। ਮੇਰੇ ਕੋਲ ਅਜਿਹਾ ਕੁਝ ਵੀ ਨਹੀਂ ਜਿਸ ਨੂੰ ਗਵਾਚ ਜਾਣ ਦਾ ਡਰ ਮੈਨੂੰ ਸਤਾਵੇ। ਇਸ ਤੇ ਉਹ ਬੁੱਧ ਭਿਕਸ਼ੂ ਉਸ ਲੜਕੀ ਨੂੰ ਕਹਿੰਦੇ ਹਨ, ਪੁੱਤਰੀ, ਆਖਿਰਕਾਰ ਤੈਨੂੰ ਸੁੰਦਰਤਾ ਅਤੇ ਸੁੱਖ ਮਿਲ ਹੀ ਗਿਆ। ਹੁਣ ਤੂੰ ਹੀ ਸੁੰਦਰ ਹੈ, ਸੁਖੀ ਹੈ। ਇਹ ਕਹਿ ਕੇ ਬੁੱਧ ਭਿਕਸ਼ੂ ਆਪਣੇ ਆਸ਼ਰਮ ਵੱਲ ਨੂੰ ਚੱਲ ਪਿਆ। ਉਹ ਲੜਕੀ ਹੁਣ ਜਾਣ ਚੁੱਕੀ ਸੀ ਕਿ ਉਹੀ ਸਭ ਤੋਂ ਸੁਖੀ ਹੈ, ਸੁੰਦਰ ਹੈ। ਹੁਣ ਉਹ ਆਪਣੇ ਆਪ ਨੂੰ ਕੋਸਿਆ ਨਹੀਂ ਕਰਦੀ ਸੀ, ਉਹ ਬਲਕਿ ਹਮੇਸ਼ਾ ਖੁਸ਼ ਰਹਿੰਦੀ ਸੀ, ਹਮੇਸ਼ਾ ਮਸਤ ਰਹਿੰਦੀ ਸੀ। ਦੋਸਤੋ, ਆਪਾਂ ਨੂੰ ਵੀ ਇੰਜ ਹੀ ਲੱਗਦਾ ਹੈ ਕਿ ਸਾਡੇ ਕੋਲ ਕੁਝ ਵੀ ਨਹੀਂ ਹੈ ਅਤੇ ਸਾਹਮਣੇ ਵਾਲੇ ਕੋਲ ਸਭ ਕੁਝ ਹੈ। ਉਹ ਕਿੰਨਾ ਸੁਖੀ ਹੈ, ਉਸ ਕੋਲ ਹਰ ਚੀਜ਼ ਹੈ, ਹਰ ਐਸ਼ੋ ਆਰਾਮ ਹੈ, ਹਰ ਸੁਵਿਧਾ ਹੈ, ਪਰੰਤੂ ਅਜਿਹਾ ਹੁੰਦਾ ਨਹੀਂ। ਇਹ ਸਿਰਫ ਤੁਹਾਡਾ ਦੇਖਣ ਦਾ ਨਜ਼ਰੀਆ ਹੈ। ਅਸਲੀ ਸੁੱਖ ਤੁਹਾਡੇ ਕੋਲ ਹੈ, ਉਹ ਹੈ ਸੰਤੁਸ਼ਟੀ। ਜੇਕਰ ਤੁਸੀਂ ਆਪਣੇ ਆਪ ਤੋਂ ਸੰਤੁਸ਼ਟ ਹੋ, ਤੁਹਾਡੇ ਕੋਲ ਜੋ ਕੁਝ ਵੀ ਹੈ, ਜੇਕਰ ਤੁਸੀਂ ਸੰਤੁਸ਼ਟ ਹੋ ਤਾਂ ਤੁਹਾਨੂੰ ਕੋਈ ਵੀ ਦੁੱਖ ਪਰੇਸ਼ਾਨ ਨਹੀਂ ਕਰ ਸਕਦਾ। ਪਰ ਸਾਡੀ ਸਭ ਤੋਂ ਵੱਡੀ ਪਰੇਸ਼ਾਨੀ ਇਹੀ ਹੈ ਕਿ ਅਸੀਂ ਖੁਦ ਨੂੰ ਨਹੀਂ ਬਲਕਿ ਦੂਸਰਿਆਂ ਨੂੰ ਜ਼ਿਆਦਾ ਦੇਖਦੇ ਹਾਂ, ਦੂਸਰਿਆਂ ਤੋਂ ਅਸੀਂ ਜ਼ਿਆਦਾ ਪ੍ਰੇਰਿਤ ਹੁੰਦੇ ਹਾਂ ਅਤੇ ਉਹਨਾਂ ਦੀ ਖੁਸ਼ੀ ਦੇਖ ਕੇ ਸਾਡੇ ਅੰਦਰ ਈਰਖਾ ਪੈਦਾ ਹੋਣ ਲੱਗਦੀ ਹੈ। ਸਾਨੂੰ ਤਕਲੀਫ ਹੁੰਦੀ ਹੈ ਕਿ ਉਸ ਕੋਲ ਇੰਨਾ ਸੁੱਖ ਕਿਉਂ ਹੈ ਅਤੇ ਅਸੀਂ ਇੰਨੇ ਦੁਖੀ ਕਿਉਂ ਹਾਂ, ਕਿਉਂਕਿ ਅਸੀਂ ਸਿਰਫ ਉਹਦੇ ਤੇ ਹੀ ਨਜ਼ਰ ਰੱਖੀ ਹੋਈ ਹੈ। ਅਸੀਂ ਆਪਣੇ ਆਪ ਨੂੰ ਦੇਖਿਆ ਹੀ ਨਹੀਂ ਕਿ ਸਾਡੇ ਕੋਲ ਕੀ ਕੁਝ ਹੈ। ਅਸੀਂ ਇਸ ਤੇ ਧਿਆਨ ਹੀ ਨਹੀਂ ਦਿੰਦੇ, ਬਲਕਿ ਅਸੀਂ ਸਿਰਫ ਇਹ ਦੇਖਦੇ ਹਾਂ ਕਿ ਸਾਡੇ ਕੋਲ ਕੀ ਨਹੀਂ ਹੈ। ਬਸ ਇੰਨਾ। ਇਹੀ ਨਜ਼ਰੀਆ ਸਾਨੂੰ ਦੁੱਖ ਅਤੇ ਤਕਲੀਫਾਂ ਦੇ ਵੱਲ ਲੈ ਜਾਂਦਾ ਹੈ। ਆਪਾਂ ਚਾਹ ਕੇ ਵੀ ਸੁਖੀ ਨਹੀਂ ਹੋ ਪਾਉਂਦੇ, ਸੁਖੀ ਨਹੀਂ ਰਹਿ ਪਾਉਂਦੇ, ਕਿਉਂਕਿ ਅਸੀਂ ਆਪਣਾ ਨਜ਼ਰੀਆ ਹੀ ਨਹੀਂ ਤੇ ਜਮਾ ਰੱਖਿਆ ਹੈ। ਇਸ ਤੋਂ ਉਲਟ ਜੇਕਰ ਆਪਾਂ ਸੋਚੀਏ ਕਿ ਮੇਰੇ ਕੋਲ ਤਾਂ ਬਹੁਤ ਕੁਝ ਹੈ, ਰਹਿਣ ਵਾਸਤੇ ਚੰਗਾ ਘਰ ਹੈ, ਖਾਣ ਵਾਸਤੇ ਵਧੀਆ ਭੋਜਨ ਹੈ, ਪਹਿਨਣ ਵਾਸਤੇ ਵਧੀਆ ਕੱਪੜੇ ਹਨ, ਘੱਟੋ ਘੱਟ ਦੋ ਵਕਤ ਦੀ ਰੋਟੀ ਦਾ ਇੰਤਜ਼ਾਮ ਵੀ ਹੋ ਜਾਂਦਾ ਹੈ, ਲੇਕਿਨ ਬਹੁਤ ਲੋਕਾਂ ਕੋਲ ਤਾਂ ਇਹ ਵੀ ਨਹੀਂ, ਤਾਂ ਕੀ ਤੁਸੀਂ ਸੁਖੀ ਨਹੀਂ ਹੋ? ਕੀ ਤੁਹਾਡੇ ਕੋਲ ਉਹ ਸਭ ਕੁਝ ਨਹੀਂ ਹੈ ਜੋ ਉਹਨਾਂ ਕੋਲ ਹੈ? ਜਰਾ ਇੱਕ ਮਿੰਟ ਇਹੀ ਸੋਚ ਕੇ ਦੇਖਿਓ, ਤੁਹਾਡੇ ਚੋਂ ਕਿੰਨੇ ਲੋਕ ਇਹ ਕਹਿਣਗੇ ਕਿ ਇਹ ਸਭ ਬੇਕਾਰ ਦੀਆਂ ਗੱਲਾਂ ਬਾਤਾਂ ਨੇ, ਅਜਿਹਾ ਕਹਿਣ ਨਾਲ ਕੁਝ ਨਹੀਂ ਹੁੰਦਾ। ਲੇਕਿਨ ਮੇਰੀ ਗੱਲ ਦਾ ਵਿਸ਼ਵਾਸ ਕਰੋ, ਬਸ ਇੱਕ ਵਾਰ 24 ਘੰਟੇ, ਸਿਰਫ 24 ਘੰਟੇ ਵਾਸਤੇ ਇਹ ਵਾਅਦਾ ਕਰੋ ਕਿ ਤੁਸੀਂ ਸਕਾਰਾਤਮਕ ਸੋਚੋਗੇ ਅਤੇ ਆਪਣੇ ਜੀਵਨ ਵਿੱਚ ਵੀ ਸਕਾਰਾਤਮਕ ਗੱਲਾਂ ਤੇ ਧਿਆਨ ਦੇਵੋਗੇ। ਤੁਸੀਂ ਦੇਖੋਗੇ ਕਿ ਉਹ ਦਿਨ ਤੁਹਾਡਾ ਬਹੁਤ ਵਧੀਆ ਬਤੀਤ ਹੋਵੇਗਾ ਅਤੇ ਤੁਸੀਂ ਬਹੁਤ ਚੰਗਾ ਮਹਿਸੂਸ ਕਰੋਗੇ। ਤੁਸੀਂ ਜਿਸ ਕੰਮ ਨੂੰ ਲੱਗੋਗੇ, ਉਹ ਕੰਮ ਪੂਰਾ ਵੀ ਕਰ ਜਾਓਗੇ। ਤੁਸੀਂ ਜਿਹਾ ਚਾਹੋਗੇ, ਉਹ ਪਾ ਲਓਗੇ। ਕੀ ਤੁਸੀਂ ਆਪਣੇ ਆਪ ਨੂੰ ਚੁਣੌਤੀ ਦੇਣ ਨੂੰ ਤਿਆਰ ਹੋ? ਕੀ ਤੁਸੀਂ 24 ਘੰਟੇ ਚੰਗਾ ਸੋਚਣ ਨੂੰ ਤਿਆਰ ਹੋ? ਦੋਸਤੋ, ਅੱਜ ਦੀ ਵੀਡੀਓ ਤੋਂ ਤੁਸੀਂ ਕੀ ਸਿੱਖਿਆ, ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਅਤੇ ਮੈਨੂੰ ਉਮੀਦ ਹੈ ਕਿ ਅੱਜ ਤੋਂ ਬਾਅਦ ਤੁਸੀਂ ਕਦੇ ਵੀ ਨਿਰਾਸ਼ ਨਹੀਂ ਹੋਵੋਗੇ ਤੇ ਤੁਹਾਨੂੰ ਇਹ ਕਹਾਣੀ ਆ ਜਿਹੜੀ ਜ਼ਰੂਰ ਪਸੰਦ ਆਈ ਹੋਊਗੀ। ਤੇ ਆਪਣੇ ਦੋਸਤਾਂ ਨੂੰ, ਜਿਨ੍ਹਾਂ ਨੂੰ ਜ਼ਰੂਰਤ ਹੈ ਅਜਿਹੀ ਕਹਾਣੀ ਸੁਣਾਉਣ ਦੀ, ਤਾਂ ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਓ। ਤੇ ਜਿਨ੍ਹਾਂ ਨੇ ਅਜੇ ਤੱਕ ਵੀ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਦੀਆਂ ਹੋਰ ਬਹੁਤ ਵਧੀਆ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ।